ਨਸ਼ੇ ਨਾਲ ਉਹ ਆਪ ਤਾਂ ਮਰਦਾ ਹੀ ਮਰਦਾ, ਨਾਲ ਉਹਦਾ ਪੂਰਾ ਪਰਿਵਾਰ ਮਰ ਜਾਂਦਾ। ਨਾ ਜਾਣ ਜੋਗੇ ਪੈਸੇ, ਨਾ ਘਰੇ ਕਣਕ, ਨਾ ਬੱਚਿਆਂ ਨੂੰ ਖਵਾਉਣ ਜੋਗਾ ਘਰੇ ਰਾਸ਼ਨ। ਤੁਸੀਂ ਉਹਦੇ ਲਈ ਕਿਉਂ ਭੱਜੇ ਫਿਰਦੇ ਹੋ, ਇੰਨਾ ਤੜਪ ਰਹੇ ਹੋ ਤੁਸੀਂ ਉਹਦੇ ਲਈ? ਤੇ ਤੁਸੀਂ ਇੱਥੇ ਆ ਨਹੀਂ ਸਕਦੇ, ਘੱਟੋ ਘੱਟ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਇਹਨਾਂ ਦੀ ਮਦਦ ਹੋ ਸਕੇ, ਕਿਉਂਕਿ ਇੱਕ ਉਮੀਦ ਹੈ ਇਹਨਾਂ ਨੂੰ ਤੇ ਉਮੀਦ ਤੇ ਹੀ ਦੁਨੀਆ ਕਾਇਮ ਹੈ। ਕਈ ਕਈ ਵਾਰੀ ਸਮਾਜ ਦੇ ਐਸੇ ਕੇਸ ਸਾਡੇ ਮੂਹਰੇ ਆਉਂਦੇ ਨੇ ਜਿਨ੍ਹਾਂ ਨੂੰ ਦੇਖ ਕੇ ਨਾ ਦਿਲੋਂ ਬਹੁਤ ਦੁੱਖ ਲੱਗਦਾ, ਦਿਲ ਰੋਂਦਾ ਹੈ। ਤਾਂ ਫਿਰ ਮੈਂ ਆਪਣਾ ਦੁੱਖ ਜਿਹੜਾ, ਕਿਉਂਕਿ ਜਦੋਂ ਹੁਣ ਅਸੀਂ ਸੁਣਦੇ ਹਾਂ ਤਾਂ ਮੈਂ ਆਪਣਾ ਗੁਬਾਰ ਤੁਹਾਡੇ ਮੂਹਰੇ ਰੱਖ ਦਿੰਦਾ ਕਿ ਚਲੋ ਕਿਸੇ ਨਾ ਕਿਸੇ ਵੀਡੀਓ ਤਰੀਕੇ ਇਹਨਾਂ ਦੀ ਮਦਦ ਹੋ ਜਾਵੇ। ਆਹ ਵਿਚਾਰਾ ਸਾਡੇ ਕੋਲ ਕੇਸ ਆਇਆ, ਨਸ਼ੇ ਨਾਲ ਇਕੱਲਾ ਉਹ ਬੰਦਾ ਨਹੀਂ ਮਰਦਾ ਜਿਹਨੇ ਨਸ਼ਾ ਕੀਤਾ ਹੁੰਦਾ। ਨਸ਼ੇ ਨਾਲ ਉਹ ਆਪ ਤਾਂ ਮਰਦਾ ਹੀ ਮਰਦਾ, ਨਾਲ ਉਹਦਾ ਪੂਰਾ ਪਰਿਵਾਰ ਮਰ ਜਾਂਦਾ। ਇਹਨਾਂ ਦੇ ਹਸਬੈਂਡ ਵਿਚਾਰੇ ਜਿਹੜੇ ਨਸ਼ੇ ਦੇ ਨਾਲ ਪੂਰਾ ਲਿਵਰ ਖਰਾਬ ਕਰ ਚੁੱਕੇ ਨੇ, ਕਾਲਾ ਪੀਲੀਆ, ਘਰੇ ਤਿੰਨ ਬੱਚੇ, ਵੀਡੀਓ 'ਚ ਤੁਸੀਂ ਦੇਖੋ ਤਿੰਨ ਬੱਚੇ, ਕਣਕ ਵੀ ਚੱਕ ਕੇ ਵੇਚਤੀ ਉਸ ਬੰਦੇ ਨੇ, ਸਾਈਕਲ ਬੱਚਿਆਂ ਦਾ ਵੇਚਤਾ, ਪਰ ਇਹ ਧੰਨ ਹੈ ਘਰ ਵਾਲੀ। ਇਹ ਵੀ ਵੈਸੇ ਹੁਣ ਅੱਗੇ ਅੱਗੇ ਚਲੋ ਸਮਾਂ ਜਿਹੜਾ ਉਹ ਕਲਯੁੱਗ ਵੱਧ ਰਿਹਾ ਅੱਗੇ ਅੱਗੇ, ਮੈਨੂੰ ਲੱਗਦਾ ਕਿ ਇਹ ਪਿਛਲੀ ਜਨਰੇਸ਼ਨ ਹੀ ਸੀਗੀ ਸਾਡੀ ਮਾਵਾਂ ਤੱਕ, ਜਾਂ ਹੁਣ ਵੀ ਕਿਤੇ ਨਾ ਕਿਤੇ ਇੱਥੇ ਮੁਹੱਬਤ ਹੈਗੀ ਹੈ ਯਾਰ, ਉਹ ਤਾਂ ਹੁੰਦਾ ਹੀ ਹੈ। ਜਿਹਦੇ ਵਿਚਾਰੀ ਤੁਸੀਂ ਦੇਖੋ ਨਸ਼ਾ ਇਕੱਲਾ ਬੰਦਾ ਕਰ ਲੈਂਦਾ ਪਰ ਭੁਗਤਦਾ ਨਾਲ ਪਰਿਵਾਰ ਸਾਰਾ। ਇਹ ਵਿਚਾਰੀ ਕਿੱਥੋਂ ਤੁਰ ਕੇ ਆਈ ਹੈ, ਡਾਕਟਰ ਨੇ ਪਟਿਆਲੇ ਰੈਫਰ ਕਰਤਾ, ਨਾ ਜਾਣ ਜੋਗੇ ਪੈਸੇ, ਨਾ ਘਰੇ ਕਣਕ, ਨਾ ਬੱਚਿਆਂ ਨੂੰ ਖਵਾਉਣ ਜੋਗਾ ਘਰੇ ਰਾਸ਼ਨ। ਮਤਲਬ ਇੰਨਾ ਦੁੱਖ ਲੱਗਦਾ ਕਿ ਕਈ ਵਾਰੀ ਕੁਛ ਕੁਛ ਐਸੇ ਕੇਸ ਦੇਖ ਕੇ ਕਿ ਮੈਂ ਵੀ ਮਜਬੂਰ ਹੋ ਜਾਂਦਾ ਕਿ ਮੈਂ ਕੀ ਇਹਨਾਂ ਨੂੰ ਹੱਲ ਕਰਾਂ। ਹੁਣ ਤੁਹਾਡੇ ਕੋਲ ਅੱਗੇ ਇਲਾਜ ਜੋਗੇ ਪੈਸੇ ਹੈ ਨਹੀਂ?
ਨਾ ਜੀ, ਸਾਡੇ ਕੋਲ ਕੋਈ
ਨਹੀਂ ਵੀਰੇ, ਜਮਾਂ ਨਹੀਂ।
ਤੇ ਕਦੋਂ ਤੋਂ ਨਸ਼ੇ ਕਰ ਰਹੇ ਆ?
ਨਸ਼ੇ ਨੂੰ ਤਾਂ ਕਈ ਸਾਲ ਹੋ ਗਏ ਜੀ, 4-5 ਸਾਲ ਹੋ ਗਏ। ਹੁਣ ਚਿੱਟਾ ਜਾਣੀ ਕਿ ਲਾਉਣ ਲੱਗ ਗਿਆ, ਪਹਿਲਾਂ ਤਾਂ ਜਾਣੀ ਕਿ ਮਾੜਾ ਮੋਟਾ ਘਰ ਦਾ ਸਮਾਨ ਸੀ।
ਘਰ ਦਾ ਕੀ ਕੀ ਵੇਚਤਾ ਉਹਨੇ?
ਸਾਈਕਲੀਆਂ ਵੇਚੀਆਂ ਵੀਰੇ ਕੱਲ।
ਸਾਈਕਲੀਆਂ ਵੇਚਤੀਆਂ।
ਹਾਂ, ਕੱਲ ਘਰ ਆਟਾ ਵੀ ਵੇਚਤਾ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਉਹ ਇੰਨਾ ਨਸ਼ਾ ਕਰ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ, ਘਰ-ਬਾਰ ਵੀ ਵੇਚ ਰਿਹਾ ਔਰ ਸਾਈਕਲ ਵੀ ਵੇਚਤਾ, ਕਣਕ ਵੀ ਵੇਚਤੀ, ਤੁਸੀਂ ਫਿਰ ਵੀ ਉਹਦੇ ਲਈ ਭੱਜੇ ਫਿਰਦੇ ਹੋ?
ਉਹ ਕਰੀਏ ਕੀ ਜੀ ਹੁਣ ਵੀ ਖਬਰਾਂ ਠੀਕ।
ਵੀਰੇ, ਅਸੀਂ ਕਹਿੰਦੇ ਆ ਨਾ ਚੱਲ ਹੁਣ ਸਾਨੂੰ ਮਾੜਾ ਮੋਟਾ, ਪਹਿਲਾਂ ਤਾਂ ਘੱਟ ਖਾਂਦਾ ਸੀਗਾ, ਚੱਲ ਸਾਨੂੰ ਮਾੜਾ ਮੋਟਾ ਪੈਸਾ ਦੇ ਦਿੰਦਾ ਸੀ। ਹੁਣ ਜਿੱਦਾਂ ਦਾ ਚਿੱਟਾ ਖਾਣ ਲੱਗਾ, ਹੁਣ ਤਾਂ ਸਾਨੂੰ ਹੁਣ ਚੱਲ ਆਏ ਹੁਣ ਵੀਰੇ ਕਿਸੇ ਦੇ ਹੱਥਾਂ ਕਿ ਨਹੀਂ ਹਟਣਾ, ਤਾਂ ਚੱਲ ਮਾੜਾ ਮੋਟਾ ਤਾਂ ਬੰਦਾ ਦਿੰਦਾ, ਜੇ ਅੱਧੇ ਖਾ ਲੈਂਦਾ, ਅੱਧੇ ਤਾਂ ਦਿੰਦਾ ਹੀ ਸੀ ਸਾਨੂੰ।
ਤੁਸੀਂ ਕਿਉਂ ਕਰ ਰਹੇ ਹੋ ਉਹਦੇ ਲਈ ਇੰਨਾ, ਕਿਉਂ ਭੱਜ ਰਹੇ ਹੋ? ਪਰ ਹੁਣ ਤਾਂ ਜਮਾ ਬੈੱਡ ਤੇ ਆ, ਤੇ ਤੁਸੀਂ ਉਹਦੇ ਲਈ ਕਿਉਂ ਭੱਜੇ ਫਿਰਦੇ ਹੋ, ਇੰਨਾ ਤੜਪ ਰਹੇ ਹੋ ਤੁਸੀਂ ਉਹਦੇ ਲਈ?
ਹੁਣ ਨਹੀਂ, ਹੁਣ ਨਹੀਂ। ਵੀਰੇ, ਹੁਣ ਆਏ ਆ, ਚੱਲ ਫਿਰ ਤੈਨੂੰ ਪਤਾ ਵੀਰੇ ਦੁਨੀਆ ਟਿਕਣ ਨਹੀਂ ਦਿੰਦੀ ਕਿੱਧਰ ਪਾਸੇ ਨੂੰ। ਜੇ ਆਪਾਂ ਹੁਣ ਇਲਾਜ ਕਰਾਵਾਂਗੇ ਤਾਂ ਔਖਾ, ਜੇ ਨਹੀਂ ਕਰਾਉਂਦੇ ਤਾਂ ਔਖਾ। ਦੁਨੀਆ ਟਿਕਣ ਨਹੀਂ ਦਿੰਦੇ ਵੀਰੇ ਕਿਹਦੇ ਪਾਸੇ ਨੂੰ।
ਸਾਡਾ ਵੀਰ ਜੀ ਕੀ ਹੈ, ਅਸੀਂ ਸਰਹੰਦ ਤੋਂ ਆ ਜੀ ਤੇ ਮੇਰੀ ਭੈਣ ਹੈ, ਮੈਂ ਸਰਹੰਦ ਤੋਂ ਆਉਂਦਾ ਜੀ।
ਅੱਛਾ ਅੱਛਾ, ਬੜੇ ਵਧੀਆ ਭਰਾ ਹੋ ਯਾਰ, ਇੱਕ ਭਰਾ ਹੋਣ ਦੇ ਨਾਤੇ ਤੁਸੀਂ ਵਧੀਆ ਰੋਲ ਅਦਾ ਕਰ ਰਹੇ ਹੋ। ਕੋਈ ਗੱਲ ਨਹੀਂ, ਮੈਂ ਗੱਡੀ ਵੀ ਕਰਾ ਦਿੰਦਾ ਤੁਹਾਡੀ, ਖਰਚਾ ਪਾਣੀ ਵੀ ਦੇ ਦਿੰਦਾ, ਜੋ ਇਲਾਜ ਹੋ ਸਕਦਾ ਕਰਾਓ ਵੱਧ ਤੋਂ ਵੱਧ, ਬਾਕੀ ਪਰਮਾਤਮਾ ਦੇ ਹੱਥ। ਠੀਕ ਹੈ ਜੀ, ਕੋਈ ਗੱਲ ਨਹੀਂ, ਬੈਠੋ, ਅਸੀਂ ਕਰਾ ਦਿੰਦੇ, ਕੋਈ ਗੱਲ ਨਹੀਂ, ਕਰਾ ਦਿੰਦੇ।
ਨਿਆਣਿਆਂ ਕਰਕੇ ਨਾ ਜੀ ਥੋੜ੍ਹਾ ਜਿਹਾ।
ਬੜੀਆਂ ਅਲੱਗ-ਅਲੱਗ ਪ੍ਰੋਬਲਮਸ ਲੈ ਕੇ ਲੋਕ ਇੱਥੇ ਰੋਜ਼ ਆਉਂਦੇ ਨੇ। ਮੈਂ ਵੀਡੀਓ ਰਾਹੀਂ ਰਿਕੁਐਸਟ ਕਰਨਾ ਚਾਹੁੰਦਾ ਕਿ 365 ਦਿਨ ਸਾਡੇ Ek Zaria ਫਾਊਂਡੇਸ਼ਨ ਦੇ ਇੱਥੇ ਹੀ ਨੇ, ਮਹਾਰਾਜ ਦੀ ਕਿਰਪਾ ਤੇ ਤੁਹਾਡੇ ਆਸ਼ੀਰਵਾਦ ਨਾਲ। ਅਸੀਂ ਬਰਸਾਤੀ ਡੱਡੂਆਂ ਚੋਂ ਨਹੀਂ ਹੈਗੇ ਕਿ ਸਿਰਫ ਤੁਹਾਨੂੰ ਬਰਸਾਤੀ ਮੌਸਮ 'ਚ ਨਜ਼ਰ ਆਵਾਂਗੇ। ਅਸੀਂ 365 ਦਿਨ ਇਹ ਗੁਰੂਆਂ ਵੱਲੋਂ ਸਾਡੀ ਸੇਵਾ ਲਾਈ ਹੋਈ ਹੈ, ਅਸੀਂ ਇੱਥੇ ਹੀ ਹਾਂ। ਬੇਨਤੀ ਹੈ ਲੋਕਾਂ ਨੂੰ ਕਿ ਜ਼ਰੂਰ ਆਇਆ ਕਰੋ ਇੱਥੇ, ਬਹੁਤ ਵੱਡੇ ਤੋਂ ਵੱਡੇ, ਪਰੇ ਤੋਂ ਪਰੇ ਦੁੱਖ ਪਏ ਨੇ, ਜ਼ਰੂਰ ਇੱਥੇ ਆ ਕੇ ਇੱਕ ਵਾਰੀ ਮਹਿਸੂਸ ਕਰੋ। ਧੰਨਵਾਦ। ਇਹਨਾਂ ਦੀ ਮਦਦ ਲਈ ਵੀ ਜ਼ਰੂਰ ਅੱਗੇ ਆਇਓ। ਬੜੇ ਮਰੀਜ਼ ਨੇ, ਬੜੀਆਂ ਕਹਾਣੀਆਂ ਨੇ, ਬੜੀਆਂ ਉਮੀਦਾਂ ਨਾਲ ਇੱਥੇ ਲੋਕ ਆਉਂਦੇ ਨੇ। ਜੇ ਤੁਸੀਂ ਇੱਥੇ ਆ ਨਹੀਂ ਸਕਦੇ, ਘੱਟੋ ਘੱਟ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਇਹਨਾਂ ਦੀ ਮਦਦ ਹੋ ਸਕੇ, ਕਿਉਂਕਿ ਇੱਕ ਉਮੀਦ ਹੈ ਇਹਨਾਂ ਨੂੰ ਤੇ ਉਮੀਦ ਤੇ ਹੀ ਦੁਨੀਆ ਕਾਇਮ ਹੈ। ਤੇ ਮੈਂ ਉਮੀਦ ਕਰਦਾ ਕਿ ਜੋ ਬੁਰੇ ਵਕਤ ਦੇ ਵਿੱਚ ਇਨਸਾਨ ਮਹਿਸੂਸ ਕਰਦਾ, ਜੇ ਉਹਨੂੰ ਸਾਰੀ ਜ਼ਿੰਦਗੀ ਯਾਦ ਰੱਖੇ ਤਾਂ ਵਧੀਆ ਰਹੇਗਾ। ਕਹਿੰਦੇ ਆ ਨਾ ਕਿ ਰੋਟੀ ਦੀ ਕੀਮਤ ਉਹੀ ਜਾਣਦਾ ਜਿਹੜਾ ਕਦੀ ਖਾਲੀ ਪੇਟ ਰਿਹਾ ਹੋਵੇ। ਯਾਦ ਕਰੋ ਪਲ ਜਦੋਂ ਤੁਸੀਂ ਔਖੇ ਟਾਈਮ ਦੇ ਵਿੱਚ ਸੀਗੇ, ਤੁਹਾਡਾ ਕੋਈ ਪਰਿਵਾਰਕ ਮੈਂਬਰ ਹਸਪੀਟਲ ਐਡਮਿਟ ਸੀਗਾ, ਪੈਸੇ ਨਹੀਂ ਹੋਣਗੇ ਇਲਾਜ ਕਰਾਉਣ ਜੋਗੇ, ਜਾਂ ਕੋਈ ਬੁਰੀ ਘੜੀ ਸੀ, ਕੀ ਬੀਤਦੀ ਦਿਲ ਤੇ? ਰੱਬ ਯਾਦ ਰਹਿੰਦਾ ਉਦੋਂ, ਰੱਬ ਯਾਦ ਆਉਂਦਾ ਨਾ, ਉਵੇਂ ਹੀ ਇਹ ਹਾਲਾਤ ਨੇ। ਪਲੀਜ਼ ਇਹਨਾਂ ਦੀ ਫੀਲਿੰਗਸ ਸਮਝੋ ਤੇ ਜ਼ਰੂਰ ਮਦਦ ਲਈ ਅੱਗੇ ਆਓ।